ਜੁਗ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਤੋਂ ਆਪਣੇ ਕੀਮਤੀ ਸਮੇਂ ਤਿਆਗ ਕਰਕੇ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਕੀਮਤੀ ਸਮਾਂ ਕੇਵਲ ਉਹੀ ਹੋਇਆ ਕਰਦਾ ਹੈ ਜਿਹੜਾ ਸਤ ਸੰਗਤ ਦੇ ਵਿੱਚ ਆ ਕਰਕੇ ਬਤੀਤ ਕੀਤਾ ਜਾਵੇ। ਸਤ ਸੰਗਤ ਦੇ ਵਿੱਚ ਆ ਕਰਕੇ ਨਾਮ ਜਪ ਕੇ, ਸਿਮਰਨ ਕਰਕੇ, ਬੰਦਗੀ ਕਰਕੇ ਆਤਮਿਕ ਅਡੋਲਤਾ ਵਾਲਾ ਜੀਵਨ ਹਾਸਲ ਹੋ ਜਾਂਦਾ ਹੈ, ਜੇਕਰ ਕੋਈ ਭਾਵਨਾ ਦੇ ਨਾਲ ਦਰ ਦੇ ਉੱਤੇ ਆਉਂਦਾ ਹੈ। ਜਿਸ ਨੇ ਵੀ ਭਾਵਨਾ ਦੇ ਨਾਲ ਆ ਕਰਕੇ ਸਤ ਸੰਗਤ ਦੇ ਵਿੱਚ ਹਾਜ਼ਰੀ ਲਵਾਈ ਹੈ, ਸਤਿਗੁਰੂ ਜੀ ਨੇ ਉਸ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦਿੱਤੀਆਂ ਹਨ। ਫਿਰ ਮੰਗਣ ਦੀ ਲੋੜ ਨਹੀਂ ਪੈਂਦੀ। ਬਿਨ ਬੋਲਿਆਂ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਪਰ ਦੂਸਰੇ ਪਾਸੇ ਇਹ ਵੀ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਜੋ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਉਹ ਇਹ ਵੀ ਜਾਣਦੇ ਹਨ ਕਿ ਕਿਸੇ ਨੇ ਕਿਸ ਤਰ੍ਹਾਂ ਦੇ ਕਰਮ ਕੀਤੇ ਹਨ, ਕਿਹੜਾ ਫਲ ਦੇਣਾ ਹੈ, ਕਿਉਂਕਿ ਕਰਮਾ ਸੰਦੜਾ ਖੇਤ ਹੈ। ਬੀਜੈ ਬਿਖ ਮੰਗੈ ਅੰਮ੍ਰਿਤ ਵੇਖੋ ਇਹਨੇ ਆਉ। ਜੇ ਜ਼ਹਿਰ ਬੀਜਿਆ ਹੈ ਤੇ ਜ਼ਹਿਰ ਹੀ ਮਿਲਦਾ ਹੈ, ਤੇ ਜੇ ਅੰਮ੍ਰਿਤ ਬੀਜਿਆ ਹੈ ਤੇ ਅੰਮ੍ਰਿਤ ਹੀ ਮਿਲਣਾ ਹੈ। ਆਪਣੇ ਬੱਚਿਆਂ ਨੂੰ ਆਪਾਂ ਜਿੱਦਾਂ ਦੀ ਪਰਵਰਿਸ਼ ਕਰਦੇ ਹਾਂ, ਜਿਸ ਤਰ੍ਹਾਂ ਦੇ ਸੰਸਕਾਰ ਬਖਸ਼ਿਸ਼ ਕਰਦੇ ਹਾਂ, ਬੁਢੇਪੇ ਦੇ ਵਿੱਚ ਆ ਕਰਕੇ ਉਸ ਤਰ੍ਹਾਂ ਦੇ ਹੀ ਸੰਸਕਾਰ ਉਹ ਆਪਣੇ ਤੇ ਵਰਤਦੇ ਹਨ। ਜੇਕਰ ਉਹਦੇ ਸਾਹਮਣੇ ਆਪਾਂ ਗਾਲੀ ਗਲੋਚ ਕਰਦੇ ਰਹੀਏ ਤੇ ਉਹਨੇ ਵੀ ਗਾਲਾਂ ਹੀ ਕੱਢਣੀਆਂ ਹਨ। ਤੇ ਜੇ ਬੱਚਿਆਂ ਦੇ ਸਾਹਮਣੇ ਬੈਠ ਕਰਕੇ ਆਪਾਂ ਸਿਮਰਨ ਬੰਦਗੀ ਕਰੀਏ ਨਾ, ਨਿਤਨੇਮ ਕਰੀਏ, ਮਾਤਾ ਪਿਤਾ ਦੀ ਸੇਵਾ ਕਰੀਏ, ਗੁਰੂ ਘਰ ਵਿਖੇ ਜਾਈਏ, ਤੀਰਥਾਂ ਤੇ ਜਾਈਏ, ਮੱਥੇ ਟੇਕੀਏ, ਬੰਦਗੀ ਕਰੀਏ, ਤੇ ਪਰਿਵਾਰ ਨੇ ਵੀ ਉਸੇ ਤਰ੍ਹਾਂ ਹੀ ਜਾਣਾ ਹੈ, ਬੱਚਿਆਂ ਨੇ ਵੀ ਉਸੇ ਤਰ੍ਹਾਂ ਜਾਣਾ ਹੈ, ਕਿਉਂਕਿ ਬੱਚਿਆਂ ਦਾ ਸਭ ਤੋਂ ਪਹਿਲਾ ਜਿਹੜਾ ਗੁਰੂ ਹੈ ਉਹ ਮਾਂ-ਬਾਪ ਹੈ। ਸਭ ਤੋਂ ਪਹਿਲਾ ਟੀਚਰ, ਅਧਿਆਪਕ ਜਿਹੜਾ ਹੈ ਬੱਚਿਆਂ ਦਾ, ਉਹ ਮਾਂ-ਬਾਪ ਹੈ। ਮਾਂ-ਬਾਪ ਤੋਂ ਸਿੱਖਣਾ ਹੈ। ਉਦਾਹਰਨ ਦੇ ਤੌਰ ਤੇ ਜੇ ਕੋਈ ਵਿਦੇਸ਼ਾਂ ਦੇ ਵਿੱਚ ਪੈਦਾ ਹੋਇਆ ਨਾ, ਤੇ ਉਹ ਜੰਮਦਿਆਂ ਸਾਰ ਹੀ ਗੁਰਮੁਖ ਪਿਆਰਿਓ ਉਸ ਨੂੰ ਇੰਗਲਿਸ਼ ਭਾਸ਼ਾ ਸਿਖਾਉਣੀ ਨਹੀਂ ਪੈਂਦੀ। ਇੱਥੇ ਇੰਡੀਆ ਦੇ ਵਿੱਚ ਆਪਾਂ ਨੂੰ ਸਿੱਖਣੀ ਪੈਂਦੀ ਹੈ, ਉੱਥੇ ਸਿਖਾਉਣੀ ਨਹੀਂ ਪੈਂਦੀ। ਕਿਸੇ ਵੀ ਕੰਟਰੀ ਵਿੱਚ ਚਲੇ ਜਾਈਏ, ਉਹਨਾਂ ਦੀ ਭਾਸ਼ਾ ਉਹਨਾਂ ਦੇ ਬੱਚਿਆਂ ਨੂੰ ਸਿਖਾਉਣੀ ਨਹੀਂ ਪੈਂਦੀ, ਕਿਉਂਕਿ ਘਰ ਦੇ ਵਿੱਚ ਜਿਹੜੀ ਭਾਸ਼ਾ ਬੋਲੀ ਜਾਂਦੀ ਹੈ ਉਹੀ ਸਿੱਖਦੇ ਹਨ। ਇੱਥੇ ਆਪਣੇ ਇੰਗਲਿਸ਼ ਦੀਆਂ ਕਲਾਸਾਂ ਲੱਗਦੀਆਂ ਹਨ, ਪਰ ਵਿਦੇਸ਼ਾਂ ਦੇ ਵਿੱਚ ਪੰਜਾਬੀ ਦੀਆਂ ਕਲਾਸਾਂ ਲੱਗਦੀਆਂ ਹਨ। ਇੱਥੇ ਆਪਾਂ ਨੂੰ ਪੰਜਾਬੀ ਸਿਖਾਉਣ ਦੀ ਲੋੜ ਨਹੀਂ ਪੈਂਦੀ, ਪੰਜਾਬੀ ਸਾਰੇ ਘਰ ਦੇ ਵਿੱਚੋਂ ਹੀ ਸਿੱਖ ਜਾਂਦੇ ਹਨ। ਉਸੇ ਤਰ੍ਹਾਂ ਗੁਰਮੁਖ ਪਿਆਰਿਓ, ਆਪਾਂ ਆਪਣੇ ਬੱਚਿਆਂ ਦੇ ਸਾਹਮਣੇ ਜਿਸ ਤਰ੍ਹਾਂ ਵਿਚਰਨਾ ਹੈ, ਉਸੇ ਤਰ੍ਹਾਂ ਹੀ ਉਹਨਾਂ ਨੇ ਸਿੱਖਣਾ ਹੈ। ਜੈਤਸਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ 699 ਅੰਗ ਤੇ ਬਖਸ਼ਿਸ਼ ਕਰਦੇ ਹਨ। ਮਿਲ ਸਤ ਸੰਗਤ ਸੰਗ ਗੁਰਾਹਾ, ਪੂੰਜੀ ਨਾਮ ਗੁਰਮੁਖ ਵੇਸਾਹਾ। ਸਤਿਗੁਰ ਜੀ ਕਿਰਪਾ ਕਰੋ, ਸਤ ਸੰਗਤ ਬਖਸ਼ਣਾ ਕਰੋ। ਸਤ ਸੰਗਤ ਦੇ ਵਿੱਚ ਬੈਠ ਕਰਕੇ, ਸੰਤਾਂ ਦਾ ਸੰਗ ਕਰਕੇ ਆਪ ਜੀ ਦੇ ਨਾਮ ਦਾ ਸਰਮਾਇਆ, ਨਾਮ ਦਾ ਧਨ ਇਕੱਤਰ ਕਰ ਲਵਾਂ, ਨਾਮ ਦਾ ਧਨ ਇਕੱਠਾ ਕਰ ਲਵਾਂ। ਪੂੰਜੀ ਨਾਮ ਗੁਰਮੁਖ ਵੇਸਾਹਾ। ਪਰ ਗੁਰਮੁਖ ਪਿਆਰਿਓ, ਇਹ ਕਿਰਪਾ ਉਹਨਾਂ ਤੇ ਹੋਇਆ ਕਰਦੀ ਹੈ ਜਿਹੜੇ ਗੁਰੂ ਦੀ ਮੱਤ ਲੈ ਕੇ ਚੱਲਦੇ ਹਨ, ਜਿਹੜੇ ਅਸਲ ਵਿੱਚ ਗੁਰਮੁਖ ਹਨ। ਜਿਹੜੇ ਮਨਮੁਖ ਹਨ, ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਈਏ, ਜਿੱਥੇ ਬਾਣੀ ਪੜ੍ਹੀ ਜਾਂਦੀ ਹੈ ਉੱਥੇ ਉਹਨਾਂ ਦਾ ਮਨ ਨਹੀਂ ਲੱਗਦਾ। ਪਰ ਜਿਹੜੇ ਗੁਰਮੁਖ ਹਨ, ਗੁਰਮੁਖਾਂ ਦੀ ਜਿਹੜੀ ਖੁਰਾਕ ਹੈ ਉਹ ਨਾਮ ਹੈ, ਬਾਣੀ ਹੈ, ਸਿਮਰਨ ਹੈ। ਤੇ ਜਿੱਥੇ ਨਾਮ ਜਪਿਆ ਜਾਂਦਾ ਹੋਵੇ ਨਾ, ਉੱਥੇ ਗੁਰਮੁਖ ਪਿਆਰਿਓ ਸੁੱਖਾਂ ਦੇ ਸਮੁੰਦਰ ਵਗਦੇ ਹਨ। ਤੇ ਜਿੱਥੇ ਨਾਮ ਨਾ ਜਪਿਆ ਜਾਂਦਾ ਹੋਵੇ, ਉੱਥੇ ਹਰ ਸਮੇਂ ਕਲੇਸ਼ ਹੈ, ਦੁੱਖ ਹੈ। ਹਰ ਸਮੇਂ ਪਰਿਵਾਰ ਦੇ ਵਿੱਚ ਹੀ ਕਲੇਸ਼ ਬਣਿਆ ਰਹਿਣਾ, ਇੱਕ ਦੂਜੇ ਦੇ ਉੱਤੇ ਹੀ ਭੜਕਦੇ ਰਹਿਣਾ।
ਤੇ ਨਾਮ ਜਪਣ ਦੇ ਨਾਲ ਇਹਨਾਂ ਸਾਰਿਆਂ ਤੋਂ ਛੁਟਕਾਰਾ ਹੋ ਜਾਂਦਾ ਹੈ। ਇਸ ਕਰਕੇ ਅਰਦਾਸ ਕਰਨੀ ਹੈ, ਹਰਿ ਹਰਿ ਕਿਰਪਾ ਧਾਰ ਮਧਸੂਦਨ, ਮਿਲ ਸਤ ਸੰਗ ਉਮਾਹਾ ਰਾਮ। ਐਸੀ ਕਿਰਪਾ ਕਰੋ ਸਤਿਗੁਰ ਜੀ, ਵੈਰੀਆਂ ਦੇ ਨਾਸ਼ ਕਰਨ ਵਾਲੇ, ਮਧਸੂਦਨ ਆਖਦੇ ਹਨ ਰਾਖਸ਼ਾਂ ਦਾ ਨਾਸ਼ ਕਰਨ ਵਾਲੇ, ਵੈਰੀਆਂ ਦਾ ਨਾਸ਼ ਕਰਨ ਵਾਲੇ ਸਤਿਗੁਰ ਜੀ, ਐਸੀ ਕਿਰਪਾ ਕਰ ਦਿਓ ਕਿ ਸਤ ਸੰਗਤ ਦੇ ਵਿੱਚ ਮਿਲ ਕਰਕੇ ਮੇਰੇ ਮਨ ਦੇ ਅੰਦਰ, ਹਿਰਦੇ ਦੇ ਅੰਦਰ ਤੇਰੇ ਨਾਮ ਦੀ, ਤੇਰੇ ਦਰਸ਼ਨਾਂ ਦੀ ਤਾਂਘ ਪੈਦਾ ਹੋ ਜਾਵੇ, ਚਾਅ ਪੈਦਾ ਹੋ ਜਾਵੇ, ਐਸਾ ਚਾਅ ਪੈਦਾ ਹੋ ਜਾਵੇ ਕਿ ਨਾਮ ਜਪਣ ਨੂੰ ਮਨ ਕਰ ਪਵੇ, ਇਸ ਹਿਰਦੇ ਦੇ ਵਿੱਚ ਇੱਕ ਕਣੀ ਉਸ ਨਾਮ ਦੀ ਪੈ ਜਾਵੇ। ਹਰ ਗੁਣ ਬਾਣੀ ਸਰਵਣ ਸੁਣਾਹਾ, ਮੈਂ ਆਪਣੇ ਕੰਨਾਂ ਦੇ ਨਾਲ ਆਪ ਜੀ ਦੀ ਬਾਣੀ ਸੁਣਾਂ। ਬਾਣੀ ਸੁਣਨ ਨੂੰ ਗੁਰਮੁਖ ਪਿਆਰਿਓ ਉਦੋਂ ਮਨ ਕਰਦਾ ਹੈ ਜਦੋਂ ਅੰਦਰੋਂ ਤਾਂਘ ਪੈਦਾ ਹੋ ਜਾਵੇ। ਫਿਰ ਕਿਤੇ ਗੁਰਬਾਣੀ ਦਾ ਸ਼ਬਦ ਦੂਰ ਵੀ ਚੱਲਦਾ ਹੋਵੇ ਨਾ, ਤੇ ਕੰਨਾਂ ਦੇ ਵਿੱਚ ਆਵਾਜ਼ ਪੈ ਜਾਂਦੀ ਹੈ। ਤੇ ਜੇ ਮਨ ਦੇ ਵਿੱਚ ਤਾਂਘ ਨਾ ਹੋਵੇ, ਉਤਸ਼ਾਹ ਨਾ ਹੋਵੇ, ਭਾਵੇਂ ਨਾਲ ਦੇ ਘਰ ਦੇ ਵਿੱਚ ਬਾਣੀ ਪੜ੍ਹੀ ਜਾਂਦੀ ਹੋਵੇ, ਗੁਰੂ ਘਰ ਨੇੜੇ ਹੋਵੇ, ਬਾਣੀ ਪੜ੍ਹੀ ਜਾਂਦੀ ਹੋਵੇ ਨਾ, ਤੇ ਉਹ ਆਪਣੇ ਕੰਨਾਂ ਦੇ ਵਿੱਚ ਨਹੀਂ ਪਹੁੰਚ ਸਕਦੀ, ਕਿਉਂਕਿ ਮਨ ਦੇ ਵਿੱਚ ਉਤਸ਼ਾਹ ਨਹੀਂ ਨਾ, ਮਨ ਦੇ ਵਿੱਚ ਚਾਅ ਪੈਦਾ ਨਹੀਂ ਹੋਇਆ, ਜਾਲ ਪਾਇਆ ਹੋਇਆ ਹੈ। ਕਾਲ ਜਾਲ ਜਿਹਵਾ ਅਰ ਨੈਣੀ, ਕਾਨੀ ਕਾਲ ਸੁਣੈ ਬਿਖ ਬੈਣੀ। ਜਾਲ ਪਾਇਆ ਹੋਇਆ ਹੈ, ਜਿਹਵਾ ਅਰ ਨੈਣੀ, ਜ਼ਬਾਨ ਦੇ ਨਾਲ ਮਾੜੇ ਲਫ਼ਜ਼ ਬੋਲਣੇ, ਨੈਣਾਂ ਦੇ ਨਾਲ, ਅੱਖਾਂ ਦੇ ਨਾਲ ਆਪਾਂ ਮਾੜੇ ਦ੍ਰਿਸ਼ ਦੇਖਣੇ। ਜਿਹਵਾ ਅਰ ਨੈਣੀ, ਕਾਨੀ ਕਾਲ ਸੁਣੈ ਬਿਖ ਮੈਣੀ, ਇਹਨਾਂ ਕੰਨਾਂ ਦੇ ਨਾਲ ਕਾਲ ਨੇ ਜਾਲ ਪਾਇਆ ਹੋਇਆ ਹੈ। ਕਿਸੇ ਦੀ ਨਿੰਦਾ ਸੁਣ ਲੈਣੀ, ਦਵੈਤ ਸੁਣ ਲੈਣਾ। ਜਿੱਥੇ ਨਿੰਦਾ ਹੁੰਦੀ ਹੈ ਉੱਥੇ ਜ਼ਿਆਦਾ ਮਨ ਲੱਗਦਾ ਹੈ, ਪਰ ਜਿੱਥੇ ਬਾਣੀ ਪੜ੍ਹੀ ਜਾਂਦੀ ਹੈ ਉੱਥੇ ਮਨ ਨਹੀਂ ਲੱਗਦਾ। ਇਸ ਕਰਕੇ ਅਰਦਾਸ ਕਰਨੀ ਹੈ, ਗੁਣ ਗਾਵੈ ਗੁਣ ਬੋਲੈ ਬਾਣੀ, ਹਰ ਗੁਣ ਜਪ ਉਮਾਹਾ ਰਾਮ। ਪਹਿਲੇ ਬਖਸ਼ਿਸ਼ ਕੀਤਾ, ਹਰ ਗੁਣ ਬਾਣੀ ਸਰਵਣ ਸੁਣਾਹਾ, ਐਸੀ ਕਿਰਪਾ ਕਰੋ ਕਿ ਮੇਰੇ ਕੰਨਾਂ ਦੇ ਨਾਲ ਮੈਂ ਬਾਣੀ ਸੁਣਾਂ, ਬਾਣੀ ਸੁਣਨ ਦਾ ਚਾਅ ਪੈਦਾ ਹੋ ਜਾਵੇ। ਕਰ ਕਿਰਪਾ ਸਤਿਗੁਰੂ ਮਿਲਾਹਾ, ਮੈਨੂੰ ਐਸਾ ਕੋਈ ਗੁਰੂ ਮਿਲਾ ਦਿਓ ਜਿਸ ਦੀ ਸੰਗਤ ਦੇ ਨਾਲ ਮੈਂ ਨਾਮ ਜਪਣ ਲੱਗ ਜਾਵਾਂ, ਸਿਮਰਨ ਕਰਨ ਲੱਗ ਜਾਵਾਂ। ਜਿਨ੍ਹਾਂ ਦੀ ਸੰਗਤ ਕਰਕੇ, ਜਿਨ੍ਹਾਂ ਦੇ ਉਪਦੇਸ਼ ਦੇ ਨਾਲ, ਜਿਨ੍ਹਾਂ ਦੇ ਬਚਨਾਂ ਦੇ ਨਾਲ ਮੇਰੇ ਅੰਦਰ ਨਾਮ ਦੀ ਤਾਂਘ ਪੈਦਾ ਹੋ ਜਾਵੇ, ਉਤਸ਼ਾਹ ਚਾਅ ਪੈਦਾ ਹੋ ਜਾਵੇ। ਗੁਣ ਗਾਵੈ ਗੁਣ ਬੋਲੇ ਬਾਣੀ, ਹਰ ਗੁਣ ਜਪ ਉਮਾਹਾ ਰਾਮ।
ਫਿਰ ਮੈਂ ਆਪ ਜੀ ਦੇ ਗੁਣਾਂ ਵਾਲੀ ਬਾਣੀ ਪੜ੍ਹਾਂ, ਬਾਣੀ ਸੁਣਾਂ ਤੇ ਮੇਰੇ ਮਨ ਦੇ ਵਿੱਚ ਚਾਅ ਹੋਵੇ ਕਿ ਮੈਂ ਬਾਣੀ ਨੂੰ ਕੰਠ ਕਰਾਂ, ਬਾਣੀ ਨੂੰ ਯਾਦ ਕਰਾਂ। ਕਦੇ ਆਪਣੇ ਮਨ ਦੇ ਵਿੱਚ ਵੀ ਇਹ ਆਇਆ ਹੈ, ਆਪਾਂ ਬਾਣੀ ਸੁਣਦੇ ਹਾਂ, ਪੜ੍ਹਦੇ ਹਾਂ, ਕਦੇ ਵਿਚਾਰ ਕੀਤੀ ਕਿ ਆਪਾਂ ਬਾਣੀ ਨੂੰ ਕੰਠ ਕਰ ਲਈਏ? ਪਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਅਰਦਾਸ ਕਰਨੀ ਹੈ, ਗੁਣ ਗਾਵਹਿ, ਗੁਣ ਗਾਵਾਂ, ਗੁਣ ਬੋਲਹਿ, ਮੈਂ ਬਾਣੀ ਨੂੰ ਉਚਾਰਨ ਕਰਾਂ, ਬਾਣੀ ਹਰ ਗੁਣ ਜਪ, ਮੈਂ ਉਹਨੂੰ ਯਾਦ ਵੀ ਕਰਾਂ। ਉਮਾਹਾ ਰਾਮ, ਮਨ ਦੇ ਵਿੱਚ ਤਾਂਘ ਪੈਦਾ ਹੋ ਜਾਵੇ। ਜਿੰਨੀ ਦੇਰ ਤੱਕ ਅੰਦਰ ਚਾਅ ਪੈਦਾ ਨਹੀਂ ਨਾ, ਤਾਂਘ ਪੈਦਾ ਨਹੀਂ, ਉਤਸ਼ਾਹ ਪੈਦਾ ਨਹੀਂ, ਉਨੀ ਦੇਰ ਤੱਕ ਮਨੁੱਖ ਕੋਈ ਕਾਰਜ ਨਹੀਂ ਕਰ ਸਕਦਾ। ਸਭ ਤੀਰਥ ਵਰਤ ਜਗ ਪੁੰਨ ਤੁਲਾਹਾ, ਸਾਰੇ ਤੀਰਥ ਇੱਕ ਥਾਂ ਤੇ ਇਕੱਠੇ ਕਰ ਲਈਏ, ਸਾਰੇ ਵਰਤ ਇੱਕ ਥਾਂ ਕਰ ਲਈਏ, ਵੱਡੇ ਵੱਡੇ ਯੱਗ ਕਰ ਲਈਏ, ਪੁੰਨ ਕਰ ਲਈਏ, ਉਹ ਸਾਰਿਆਂ ਨੂੰ ਤੋਲ ਕਰਕੇ ਵੇਖੀਏ ਨਾ, ਹਰਿ ਹਰ ਨਾਮ ਨਾ ਪੂਜੈ ਪੁਜਾਹਾ, ਫਿਰ ਵੀ ਬਾਣੀ ਦੇ ਬਰਾਬਰ ਉਸ ਦਾ ਤੋਲ ਨਹੀਂ। ਬਾਣੀ ਦੀ ਬਰਾਬਰੀ ਨਹੀਂ ਕੀਤੀ ਜਾ ਸਕਦੀ, ਤੇਰੇ ਨਾਮ ਦੀ ਬਰਾਬਰੀ ਨਹੀਂ ਕੀਤੀ ਜਾ ਸਕਦੀ। ਹਰਿ ਹਰ ਨਾਮ ਨਾ ਪੂਜੈ ਪੁਜਾਹਾ। ਜਿੰਨੇ ਮਰਜ਼ੀ ਪੂਜਾ ਪਾਠ ਕਰ ਲਈਏ, ਕਰਮ ਧਰਮ ਕਰ ਲਈਏ, ਜਿਹੜੇ ਮਿੱਥੇ ਹੋਏ ਹਨ, ਵਿਕਾਰੀ ਜੀਵਨ ਵਾਲੇ ਹਨ, ਬਖਸ਼ਿਸ਼ ਕਰਦੇ ਹਨ, ਫਿਰ ਵੀ ਤੇਰੇ ਨਾਮ ਦੀ ਬਰਾਬਰੀ ਨਹੀਂ ਕੀਤੀ ਜਾ ਸਕਦੀ। ਹਰ ਹਰ ਅਤੁੱਲ ਤੋਲ ਅਤ ਭਾਰੀ, ਗੁਰਮਤਿ ਜਪ ਉਮਾਹਾ ਰਾਮ। ਹਰ ਹਰ ਅਤੁੱਲ, ਤੇਰਾ ਨਾਮ ਤੋਲਿਆ ਨਹੀਂ ਜਾ ਸਕਦਾ, ਮਿਣਿਆ ਨਹੀਂ ਜਾ ਸਕਦਾ, ਗਿਣਿਆ ਨਹੀਂ ਜਾ ਸਕਦਾ। ਤੋਲ ਅਤ ਭਾਰੀ, ਇਹ ਬਹੁਤ ਹੀ ਜ਼ਿਆਦਾ ਭਾਰਾ ਹੈ, ਇਸ ਦੀ ਬਰਾਬਰੀ ਕੋਈ ਵੀ ਤੋਲ ਨਹੀਂ ਕਰ ਸਕਦਾ। ਗੁਰਮਤਿ ਜਪ ਉਮਾਹਾ ਰਾਮ, ਗੁਰੂ ਦੀ ਮੱਤ ਲੈ ਕਰਕੇ, ਸ਼ਰਨ ਦੇ ਵਿੱਚ ਆ ਕਰਕੇ ਇਹਨੂੰ ਨਾਮ ਨੂੰ ਜਪਣ ਦੀ ਚਾਅ ਪੈਦਾ ਹੁੰਦੀ ਹੈ, ਤਾਂਘ ਪੈਦਾ ਹੁੰਦੀ ਹੈ। ਜਿਹਨੇ ਨਾਮ ਜਪਿਆ, ਸਿਮਰਨ ਕੀਤਾ, ਸ਼ਰਨ ਦੇ ਵਿੱਚ ਆਇਆ, ਉਸ ਦੇ ਹਿਰਦੇ ਦੇ ਵਿੱਚ ਤਾਂਘ ਪੈਦਾ ਹੋਈ। ਸਭ ਕਰਮ ਧਰਮ ਹਰ ਨਾਮ ਜਪਾਹਾ। ਜਦੋਂ ਆਪਾਂ ਸ਼ਰਨ ਦੇ ਵਿੱਚ ਆ ਜਾਂਦੇ ਹਾਂ ਨਾ, ਸ਼ਰਨ ਵਿੱਚ ਆ ਕਰਕੇ ਫਿਰ ਨਾਮ ਜਪਦੇ ਹਾਂ, ਫਿਰ ਕਰਮ ਧਰਮ ਹਰ ਨਾਮ ਜਪਾਹਾ। ਦੁਨੀਆ ਦੇ ਜਿੰਨੇ ਵੀ ਮਿੱਥੇ ਹੋਏ ਕੰਮ ਹਨ, ਕੋਈ ਵੀ ਕਾਰਜ ਹੈ, ਫਿਰ ਉਹ ਨਾਮ ਦੇ ਵਿੱਚੋਂ ਦੀ ਹੋ ਕੇ ਨਿਕਲਦਾ ਹੈ। ਕੋਈ ਵੀ ਕਾਰਜ ਕਰਨਾ ਹੈ ਨਾ, ਆਪਾਂ ਘਰ ਤੋਂ ਬੱਸ ਸਟੈਂਡ ਵੀ ਜਾਣਾ ਹੈ ਨਾ, ਤੇ ਸੋਚੀਦਾ ਹੈ ਬੱਸ ਸਟੈਂਡ ਤੱਕ ਜਾਣਾ ਹੈ, ਘੱਟੋ ਘੱਟ ਪੰਜ ਤੇ ਚੌਪਈ ਸਾਹਿਬ ਜੀ ਦੇ ਪਾਠ ਹੋ ਹੀ ਜਾਣੇ ਹਨ।
ਜੇ ਦਫ਼ਤਰ ਜਾਣਾ ਹੈ ਕਿਤੇ, ਉੱਥੇ ਸਮਾਂ ਮਿਲਿਆ ਤੇ ਪਾਠ ਕਰਨ ਲੱਗ ਪਏ। ਜੇ ਥੋੜੇ ਚੋਂ ਥੋੜਾ ਸਮਾਂ ਵੀ ਹੋਇਆ, ਮੂਲ ਮੰਤਰ ਕਰ ਲਿਆ, ਗੁਰ ਮੰਤਰ ਕਰ ਲਿਆ, ਫਿਰ ਹਰ ਇੱਕ ਕਰਮ ਧਰਮ, ਹਰ ਇੱਕ ਕੋਈ ਵੀ ਕਾਰਜ ਕੀਤਾ, ਉਹ ਨਾਮ ਦੇ ਨਾਲ ਹੀ ਕੀਤਾ। ਨਾਮ ਜਪਣ ਦਾ ਚਾਅ ਪੈਦਾ ਹੋ ਗਿਆ, ਤਾਂਘ ਪੈਦਾ ਹੋ ਗਈ। ਤੇ ਜਿਸ ਨੇ ਨਾਮ ਜਪਿਆ, ਕਿਲਵਿਖ ਮੈਲ ਪਾਪ ਧੋਵਹਾ, ਨਾਮ ਜਪ ਕੇ ਸਿਮਰਨ ਕਰਕੇ ਆਪਣੇ ਅੰਦਰ ਦੀ ਜਿਹੜੀ ਮੈਲ ਹੈ ਪਾਪਾਂ ਵਾਲੀ, ਉਸ ਨੂੰ ਧੋਣਾ ਸੁਖਾਲਾ ਹੋ ਗਿਆ। ਸਤਿਗੁਰੂ ਜੀ ਨੇ ਉਹ ਮੈਲ ਧੋ ਦਿੱਤੀ ਪਾਪਾਂ ਵਾਲੀ ਜਿਹੜੀ ਅੰਦਰ ਭਰੀ ਹੋਈ ਹੈ। ਕਿਉਂਕਿ ਵਿਕਾਰੀ ਜੀਵਨ ਦੇ ਵਿੱਚ ਆਪਾਂ ਅਨੇਕਾਂ ਤਰ੍ਹਾਂ ਦੇ ਪਾਪ ਕਰ ਲੈਂਦੇ ਹਾਂ, ਜਿਹੜਾ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ। ਜਾਣ ਬੁੱਝ ਕੇ ਬਾਵਰੇ ਤਹ ਤੁਮ ਕਾਜ ਬਿਗਾਰਿਓ। ਆਪਾਂ ਨੂੰ ਕੰਮ ਦਾ ਪਤਾ ਵੀ ਹੋਵੇ ਇਹ ਗਲਤ ਹੈ, ਪਰ ਫਿਰ ਵੀ ਆਪਾਂ ਉਹ ਕੰਮ ਕਰ ਲਈਏ ਨਾ, ਸਤਿਗੁਰ ਬਖਸ਼ਿਸ਼ ਕਰਦੇ, ਜਾਣ ਬੂਝ ਕੇ ਬਾਵਰੇ ਤਹ ਤੁਮ ਕਾਜ ਬਿਗਾਰਿਓ। ਜੇ ਤੂੰ ਜਾਣ ਬੂਝ ਕੇ, ਬਾਵਰੇ ਆਖਦੇ ਹਨ ਕਮਲੇ ਨੂੰ, ਸਿਧਰੇ ਨੂੰ, ਪਾਗਲ ਨੂੰ। ਕਹਿੰਦੇ ਜੇ ਜਾਣ ਬੁੱਝ ਕੇ ਕਮਲਿਆ ਤੂੰ ਇਹ ਕੰਮ ਕੀਤਾ ਹੈ ਨਾ, ਤੇ ਆਪਣਾ ਕਾਰਜ ਆਪ ਤਾਂ ਹੀ ਵਿਗਾੜਿਆ ਹੈ। ਹੁਣ ਬਖਸ਼ਿਸ਼ ਕਰਦੇ ਹਨ, ਦੀਨ ਦਿਆਲ ਉਹ ਜਨ ਉੱਪਰ ਤੇ ਉਹ ਨਾਨਕ ਨਾਮ ਉਮਾਹਾ ਰਾਮ। ਹੇ ਨਾਨਕ, ਦੀਨਾਂ ਦੇ ਉੱਤੇ ਦਇਆ ਕਰਨ ਵਾਲੇ ਦਿਆਲਤਾ ਦੇ ਸੋਮੇ, ਉਹ ਜਨ ਉੱਪਰ ਕਿਰਪਾ ਕਰ, ਜਨ ਦੇ ਉੱਪਰ, ਆਪਣੇ ਸੇਵਕ ਦੇ ਉੱਤੇ, ਕਿ ਨਾਮ ਦੀ ਦਾਤ ਬਖਸ਼, ਐਸੀ ਕਿਰਪਾ ਕਰਕੇ ਹਿਰਦੇ ਦੇ ਵਿੱਚ, ਮੇਰੇ ਹਿਰਦੇ ਦੇ ਮਨ ਦੇ ਵਿੱਚ ਨਾਮ ਜਪਣ ਦੀ ਤਾਂਘ ਪੈਦਾ ਹੋ ਜਾਵੇ, ਸਿਮਰਨ ਕਰਨ ਦੀ ਤਾਂਘ ਪੈਦਾ ਹੋ ਜਾਵੇ, ਅੰਦਰ ਤੜਪ ਹੋਵੇ ਕਿ ਮੈਂ ਤੇਰੇ ਦਰਸ਼ਨ ਕਰਨੇ ਹਨ। ਅੰਦਰੋਂ ਤੜਪ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ। ਜਦੋਂ ਆਪਾਂ ਸਵੇਰੇ ਉੱਠਦੇ ਹਾਂ ਨਾ, ਇਸ਼ਨਾਨ ਪਾਣੀ ਕੀਤਾ ਤੇ ਮਨ ਦੇ ਵਿੱਚ ਤੜਪ ਹੁੰਦੀ ਹੈ ਕਿ ਗੁਰੂ ਦੇ ਦਰਸ਼ਨ ਕਰਨ ਆਉਣੇ ਜਾਣਾ ਹੈ, ਗੁਰੂ ਘਰ ਦੇ ਵਿੱਚ ਜਾਣਾ ਹੈ, ਬਾਣੀ ਸੁਣਨੀ ਹੈ, ਅਰਦਾਸ ਹੋਣ ਵਾਲੀ ਹੈ, ਵਿਚਾਰ ਸੁਣਨੀ ਹੈ। ਇੱਕ ਤੜਪ ਹੈ, ਤਾਂਘ ਹੈ। ਤੇ ਇਹ ਤਾਂਘ ਤਾਂ ਪੈਦਾ ਹੋਇਆ ਕਰਦੀ ਹੈ ਜਦੋਂ ਕਿਰਪਾ ਹੋ ਜਾਵੇ, ਤੇ ਗੁਰੂ ਦੀ ਕਿਰਪਾ ਤਾਂ ਹੋਇਆ ਕਰਦੀ ਹੈ ਜਦੋਂ ਸਤ ਸੰਗਤ ਦੇ ਵਿੱਚ ਆ ਕਰਕੇ ਜੋਦੜੀ ਕਰੀਏ। ਏਕ ਕਿਨਕਾ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨ ਆਵੈ। ਆ ਕੇ ਬਾਣੀ ਸੁਣੀ, ਜੇ 15 ਮਿੰਟ ਅੱਧਾ ਘੰਟਾ ਵੀ ਆਪਾਂ ਸ਼ਰਨ ਦੇ ਵਿੱਚ ਬੈਠੇ ਰਹੇ, ਤੇ ਜੇ ਇੱਕ ਕਿਣਕਾ ਵੀ, ਇੱਕ ਨਿਮਖ ਵੀ, ਸਰੋਂ ਦੇ ਦਾਣੇ ਨੂੰ ਆਖਦੇ ਹਨ, ਇੰਨਾ ਕੁ ਇੱਕ ਨਿਮਖ ਗਿਣਿਆ ਗਿਆ ਹੈ। ਇੱਕ ਕਿਣਕਾ ਵੀ ਆਪਣੇ ਹਿਰਦੇ ਦੇ ਵਿੱਚ ਚਲਾ ਗਿਆ ਨਾ, ਹਿਰਦੇ ਦੇ ਵਿੱਚ ਵਾਸ ਹੋ ਗਿਆ ਤੇ ਪਾਰ ਉਤਾਰਾ ਹੋ ਜਾਣਾ ਹੈ।
ਤੇ ਕਿਰਪਾ ਤਾਂ ਹੋਣੀ ਹੈ ਜਦੋਂ ਉਤਸ਼ਾਹ ਪੈਦਾ ਹੋਣੀ ਹੈ। ਉਦਮ ਕਰੈ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰ ਨਾਵੈ। ਜਦੋਂ ਉਦਮ ਕਰ ਲਿਆ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਇੱਕ ਵਾਰੀ ਚੱਲ ਤੇ ਸਹੀ, ਸਤਿਗੁਰ ਕਰੋੜਾਂ ਪੈਂਡੇ ਅੱਗੇ ਹੋ ਕੇ ਲੈਂਦੇ ਹਨ ਕਿ ਮੇਰਾ ਸਿੱਖ ਆ ਰਿਹਾ ਹੈ। ਸਤਿਗੁਰ ਜੀ ਕਿਰਪਾ ਕਰਨ, ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।